ਲਓ ਜੀ, ਅੱਜ ਆਏ ਅਸੀਂ ਨਵੀਂ ਲੋਕੇਸ਼ਨ ਤੇ। ਗੁਰਦੁਆਰਾ ਸਾਹਿਬ ਬਹੁਤ ਸੋਹਣਾ, ਸ਼ਾਂਤੀ ਆ ਬਹੁਤ, ਖੇਤਾਂ 'ਚ ਬਣਿਆ ਹੋਇਆ, ਬਹੁਤ ਸ਼ਾਂਤੀ ਵਾਲੀ ਜਗ੍ਹਾ ਵੀ। ਇੱਥੇ ਸ਼ੂਟਿੰਗ ਕਰ ਰਹੇ ਆ ਅੰਗਰੇਜ਼ ਸਿੱਧੂ, ਸੇਵਕ ਬਾਂਦਰ। ਅੱਜ ਆਏ ਆਪਾਂ ਨਵੀਂ ਸ਼ੂਟਿੰਗ ਤੇ, ਕਰਦੇ ਆ, ਦੇਖਦੇ ਆ ਅੱਗੇ ਗੱਲਾਂ ਬਾਤਾਂ ਕਰਾਂਗੇ ਆਪਾਂ। ਆਹ ਬੰਦੇ ਆਏ ਹੈਗੇ ਆ। ਲਓ ਜੀ।
ਕੀ ਹਾਲ ਹੈ?
ਬਹੁਤ ਵਧੀਆ ਲੋਕੇਸ਼ਨ ਆ। ਅੰਗਰੇਜ਼ ਸਿੱਧੂ ਜੀ, ਇੱਧਰ ਸੇਵਕ ਜੀ।
ਗੁਰਦੁਆਰੇ ਦਾ ਇਤਿਹਾਸ ਦੱਸਾਂਗੇ ਵੀਡੀਓ ਦੇ ਰਾਹੀਂ। ਵੀਡੀਓ ਇਤਿਹਾਸ ਵਾਲੀ ਵੱਖਰੀ ਦੇਖਿਓ ਤੁਸੀਂ। ਆਹ ਕਲਿੱਪ ਜਿਹੜੀ ਰਾਜ ਨੇ ਬਣਾਈ ਆਉਂਦੇ ਨੇ, ਇਹ ਵੱਖਰੀ ਪਾ ਦਿਆਂਗੇ। ਤੇ ਗੁਰਦੁਆਰੇ ਦਾ ਇਤਿਹਾਸ ਦੱਸਦੇ ਆ ਤੁਹਾਨੂੰ, ਉਹ ਅਗਲੀ ਵੀਡੀਓ 'ਚ ਵੇਖ ਲਿਓ ਤੁਸੀਂ।
ਠੀਕ ਹੈ ਜੀ, ਆਪਾਂ ਗੱਡੀ ਲਾਉਣੇ ਅੱਗੇ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਯਾਰ, ਦੇਖੋ ਜੀ, ਕਿਆ ਬਾਤ ਹੈ ਜੀ, ਦੇਖੋ। ਇੱਥੇ ਲਾਉਣੇ ਆਪਾਂ ਗੱਡੀ। ਲਓ ਜੀ, ਹੁਣ ਚੱਲੇ ਅਸੀਂ ਵਾਪਸ ਤੇ ਵੀਡੀਓ ਸ਼ੂਟ ਕਰ ਲਈ। ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਿਆ ਸੀਗਾ, ਇਹ ਅੰਗਰੇਜ਼ ਸਿੱਧੂ ਪੇਜ ਤੇ ਪਾਵਾਂਗੇ। ਬਹੁਤ ਵਧੀਆ, ਬਹੁਤ ਸੋਹਣਾ ਤੇ ਸ਼ਾਂਤੀ ਪ੍ਰਤੀਕ ਗੁਰਦੁਆਰਾ ਸਾਹਿਬ ਆ ਬਈ। ਹੁਣ ਚੱਲੇ ਆਪਾਂ ਵਾਪਸ। ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਤੇ ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ ਇੱਕ ਵਾਰੀ ਵੀਰੇ ਯਾਰ। ਐਂ ਲੱਗਦਾ ਬੰਦੇ ਨੂੰ ਯਾਰ ਪਤਾ ਨਹੀਂ ਮੈਂ ਕਿੱਥੇ ਆ ਗਿਆ, ਇੰਨਾ ਸੋਹਣਾ ਗੁਰਦੁਆਰਾ ਸਾਹਿਬ ਤੇ ਉੱਚਾ ਬਣਿਆ ਹੈਗਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।